ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਹਾਰਾਜ ਸਾਹਿਬ ਜੀ ਦਾ ਬਚਨ ਹੈ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਬੜੀ ਮਿਹਰ ਕਰਕੇ, ਬੜੀ ਕਿਰਪਾ ਕਰਕੇ ਜੀ ਇਹ ਜਾਨਵਰ ਬਖਸ਼ੇ। ਮਾਲਕ ਸੱਚੇ ਪਾਤਸ਼ਾਹ ਨੇ ਕਿਰਤ ਕਮਾਈ ਕਰਨ ਵਾਸਤੇ ਸਾਧਨ ਬਖਸ਼ਿਆ, ਹੋਰ ਮਿਹਰ ਕੀਤੀ, ਕਿਰਪਾ ਕੀਤੀ, ਤਰਸ ਕੀਤਾ ਜੀ। ਆਲ ਇੰਡੀਆ ਦੁੱਧ ਚਵਾਈ ਮੁਕਾਬਲੇ ਦੇ ਵਿੱਚ ਆਪਣੀ ਮੱਝ ਨੇ ਤਕਰੀਬਨ 27 ਕਿਲੋ ਦੁੱਧ ਦੇ ਕੇ, ਕੁਛ ਗ੍ਰਾਮ ਘੱਟ, 27 ਕਿਲੋ ਦੁੱਧ ਦੇ ਕੇ ਆਲ ਇੰਡੀਆ ਮਿਲਕਿੰਗ ਚੈਂਪੀਅਨਸ਼ਿਪ ਦੇ ਵਿੱਚ ਜੀ ਦੂਜਾ ਸਥਾਨ ਪ੍ਰਾਪਤ ਕੀਤਾ ਜੀ।
ਕਿਸ ਤਰ੍ਹਾਂ ਫੀਲ ਕਰ ਰਹੇ ਹੋ ਤੁਸੀਂ? ਕਿੰਨੀ ਸੇਵਾ ਕਰਦੇ ਹੋ ਇਨ ਪਸ਼ੂਆਂ ਦੀ, ਦੇਖਭਾਲ ਕਰਦੇ ਹੋ?
ਦੇਖੋ ਜੀ, ਸੇਵਾ ਤਾਂ ਸਾਰਾ ਸੰਸਾਰ ਹੀ ਕਰਦਾ। ਇਹ ਤਾਂ ਮਾਲਕ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ, ਤਰਸ ਕਰਕੇ ਇਹ ਮਾਨ ਵਡਿਆਈ ਬਖਸ਼ਿਆ ਜੀ, ਇਹ ਇੱਜ਼ਤ ਮਾਨ ਬਖਸ਼ਿਆ ਸੱਚੇ ਪਾਤਸ਼ਾਹ ਨੇ ਜੀ।
ਔਰ ਲੋਕਾਂ ਨੂੰ ਤੁਸੀਂ, ਨੌਜਵਾਨਾਂ ਨੂੰ ਕੀ ਕਹੋਗੇ? ਤੁਹਾਡਾ ਕੀ ਸੁਨੇਹਾ ਹੈ? ਪਸ਼ੂਆਂ ਨਾਲ ਕਿੰਨਾ ਪ੍ਰੇਮ ਕਰਨਾ, ਕਿੰਨੀ ਦੇਖਭਾਲ ਹੋਣੀ ਚਾਹੀਦੀ ਹੈ?
ਇਹ ਜੀ ਜਦੋਂ ਆਪਾਂ ਕੋਈ ਕੰਮ ਕਰਦੇ ਆ, ਇੱਕ ਦਿਨ 'ਚ ਤਾਂ ਕੋਈ ਮੰਜ਼ਿਲ ਹਾਸਲ ਨਹੀਂ ਹੁੰਦੀ, ਪਰ ਜੇ ਕੋਈ ਬੰਦਾ ਲੱਗਿਆ ਰਵੇ, ਮਾਲਕ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੱਕ ਦਿਨ ਜ਼ਰੂਰ ਹੋ ਜਾਂਦੀ ਹੈ।
ਇਸ ਵਾਰ ਜਿਹੜਾ ਇਨਾਮ ਮਿਲਿਆ ਹੈ, ਇਹਦੇ ਵਿੱਚ ਕੋਈ ਇਨਾਮ ਰਾਸ਼ੀ ਨਗਦ ਵੀ ਹੁੰਦੀ ਹੈ ਜਾਂ ਸਰਟੀਫਿਕੇਟ ਜਾਂ ਇਸ ਤਰ੍ਹਾਂ ਕੋਈ ਚੀਜ਼ ਜਾਂ ਉਤਸ਼ਾਹਿਤ ਕੀਤਾ ਜਾਂਦਾ ਉਹਨੂੰ, ਫਾਰਮਰ ਨੂੰ, ਦੁੱਧ ਉਤਪਾਦਕਾਂ ਨੂੰ?
ਇਹ PDFA association ਦਾ ਨਾ ਜੀ ਬਹੁਤ ਵੱਡਾ ਉਪਰਾਲਾ ਹੈ ਜੀ। ਇੱਕ ਇਹਨਾਂ ਦਾ ਵੱਡਾ ਮੇਲਾ ਹੁੰਦਾ ਜੀ, ਜਿਹਦੇ 'ਚ ਸਾਰੇ ਮੁਕਾਬਲੇ ਹੁੰਦੇ ਆ, ਮਿਲਕਿੰਗ ਵੀ ਤੇ ਬਰੀਡ ਦੇ ਵੀ। ਇੱਕ ਮੁਕਾਬਲਾ ਛੋਟਾ ਹੁੰਦਾ ਜਿਹਦੇ 'ਚ ਇਕੱਲੇ ਮਿਲਕਿੰਗ ਦੇ ਮੁਕਾਬਲੇ ਹੁੰਦੇ ਆ। ਇਹ ਵੱਡੇ ਮੁਕਾਬਲਿਆਂ ਦੇ ਵਿੱਚ ਵੱਡੇ ਇਨਾਮ ਹੁੰਦੇ ਆ ਜੀ। ਇਸ ਮੁਕਾਬਲੇ ਦੇ ਵਿੱਚ ਮੈਨੂੰ 51,000 ਰੁਪਇਆ ਨਗਦ ਰਾਸ਼ੀ ਮਿਲੀ ਹੈ ਜੀ, ਦੂਜੇ ਇਨਾਮ ਦੇ ਕਰਕੇ ਜੀ।
ਇਸ ਟਾਈਮ ਆਪਾਂ ਕਿੰਨੀ ਕੁ ਮੱਝ ਰੱਖੀ ਹੋਈ ਹੈ?
ਤਕਰੀਬਨ 20 ਜਾਨਵਰ ਹੈ ਜੀ ਆਪਣੇ ਕੋਲ।
ਕਿਹੜੇ ਕੀ ਕੀ ਨਾਮ ਨਾਲ ਤੁਸੀਂ ਪੁਕਾਰਦੇ ਹੋ, ਪਿਆਰ ਕਰਦੇ ਹੋ ਇਹਨਾਂ ਨਾਲ?
ਇਹ ਦੇਖੋ ਜੀ, ਇਹਦਾ ਮੱਝ ਦਾ ਨਾਮ ਪਿਆਰੀ ਹੈ ਜੀ। ਤੇ ਮੱਝਾਂ ਮਾਲਕ ਦੀ ਮਿਹਰ ਦੇ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਣੇ ਕੋਲੇ, ਜਿਵੇਂ ਪਿਛਲੇ ਇਸ ਸਾਲ ਹੀ ਵੱਡੇ ਮੇਲੇ ਦੇ ਵਿੱਚ 2024 ਫਰਵਰੀ ਦੇ ਵਿੱਚ ਆਪਣੀ ਮੱਝ ਨੇ ਤਕਰੀਬਨ ਉਹਨੇ ਵੀ 27 ਕਿਲੋ ਤਕਰੀਬਨ ਦੁੱਧ ਦਿੱਤਾ ਸੀਗਾ ਜੀ। ਉਹਦਾ ਨਾਮ ਭਾਗ ਹੈ ਜੀ। ਕਰਮਾਂ ਵਾਲੀ ਇੱਕ ਮਸਤਾਨੀ ਮੱਝ ਹੈ ਜੀ।
ਸਟਾਰਟਿੰਗ ਕਿੱਥੋਂ ਕੀਤੀ ਜਿਹੜੀ ਪਹਿਲੀ?
ਮਸਤਾਨੀ ਮੱਝ ਤੋਂ ਜੀ, ਜਿਹਨੇ ਕਰਮਾਂ ਵਾਲੀ ਨੇ ਬੜੇ ਭਾਗ ਲਾਏ ਜੀ। ਫਿਰ ਭਾਗ ਹੈ ਜੀ, ਭਾਗ ਪਰੀ ਹੈ, ਪਿਆਰੀ ਹੈ, ਐਵੇਂ ਬਹੁਤ ਸਾਰੇ ਜਾਨਵਰ ਹੋਰ ਵੀ ਹੈ ਜੀ।
ਜਿਹੜਾ ਅੱਜ ਦਾ ਨੌਜਵਾਨ ਹੈ, ਜਿਹੜੇ ਨਸ਼ੇ ਕੀ ਦਲਦਲ ਦੇ ਵਿੱਚ ਹੈ, ਔਰ ਪੰਜਾਬ ਦੇ ਤੁਸੀਂ ਕੀ ਸੁਨੇਹਾ ਦੇਣਾ? ਗੁਰਸਿੱਖ ਹੋ, ਗੁਰੂ ਦਾ ਨਾਮ ਵੀ ਜਪਣਾ ਜ਼ਰੂਰੀ ਹੈ, ਉਸ ਦੇ ਨਾਲ ਹੀ ਸਾਰੀ ਚੀਜ਼ਾਂ ਇਹ ਜਿਹੜੀ ਮਿਲਦੀਆਂ ਹੈ, ਮਾਨ ਸਨਮਾਨ ਸਭ ਵਾਹਿਗੁਰੂ ਦਾ, ਕੀ ਕਹੋਗੇ?
ਇਹ ਜੀ ਕਿਰਤ ਕਰੋ ਆਪਣੀ, ਤਗੜੇ ਹੋ ਕੇ ਮਿਹਨਤ ਕਰੋ, ਮਾਲਕ ਸੱਚੇ ਪਾਤਸ਼ਾਹ ਕਿਰਤ ਨੂੰ ਬੜੇ ਭਾਗ ਲਾਉਂਦਾ ਜੀ। ਆਪਾਂ ਨੂੰ ਆਮਦਨ ਦਾ ਸੋਰਸ ਵੀ ਹੈ ਤੇ ਮਾਨ ਵਡਿਆਈ ਵੀ ਮਿਲਦੀ ਹੈ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ ਆਪ ਜੀ ਦੀ? ਕੋਈ ਤਜਰਬਾ ਖਾਸ ਹੋਵੇ ਪਸ਼ੂਆਂ ਨਾਲ?
ਦੇਖੋ ਜੀ, ਜ਼ਿੰਦਗੀ ਦੇ ਵਿੱਚ ਕੋਈ ਖੱਟੇ ਮਿੱਠੇ ਪਲ ਆਉਂਦੇ ਰਹਿੰਦੇ ਆ ਜੀ, ਜਿਵੇਂ ਜਿਵੇਂ ਬੰਦਾ ਚੱਲਦਾ। ਇਹ ਜਾਨਵਰ ਕਰਮਾਂ ਵਾਲੇ ਜੀ ਬਹੁਤ ਕੁਝ ਦਿੰਦੇ। ਇਹ ਡੈਰੀ ਦਾ ਧੰਦਾ ਐਵੇਂ ਦਾ, ਜਿਹੜਾ ਸਵੇਰੇ ਉੱਠਣ ਵੇਲੇ ਵੀ ਪੈਸੇ ਦਿੰਦਾ ਤੇ ਸ਼ਾਮ ਨੂੰ ਸੌਣ ਵੇਲੇ ਵੀ ਪੈਸੇ ਦਿੰਦਾ। ਇਹਨਾਂ ਨੂੰ ਪ੍ਰੇਮ ਨਾਲ ਕੀਤੇ ਕੰਮ ਨੂੰ ਮਾਲਕ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਜ਼ਰੂਰ ਭਾਗ ਲੱਗਦੇ ਆ ਜੀ। ਮਾਲਕ ਸੱਚੇ ਪਾਤਸ਼ਾਹ ਮਿਹਨਤ ਨੂੰ ਭਾਗ ਲਾ ਕੇ ਬੰਦੇ ਦੇ ਜਿਹੜੇ ਰੋਜ਼ਮੱਰਾ ਦੇ ਜ਼ਿੰਦਗੀ ਦੇ ਖਰਚੇ ਆ, ਰੋਜ਼ਮੱਰਾ ਦੇ ਜ਼ਿੰਦਗੀ ਦੇ ਖਰਚੇ ਡੇਅਰੀ ਧੰਦੇ ਦੇ ਨਾਲ ਜੁੜ ਕੇ ਬੜੇ ਸੁਖਾਲੇ ਲੰਘ ਜਾਂਦੇ ਆ। ਜਿਵੇਂ ਮਹਿੰਗਾਈ ਦਾ ਯੁੱਗ ਆ, ਇਹ ਕਿਸਾਨਾਂ ਦਾ ਤੁਸੀਂ ਇਹ ਲਾ ਲਓ ਵੀ ਨਾਲ ਸਾਈਮਲਟੇਨੀਅਸਲੀ ਲਾਹੇਵੰਦ ਧੰਦਾ ਜੀ।
ਇਹ ਸਹਾਇਕ ਧੰਦਾ ਮੰਨ ਲਓ ਕਿਸਾਨ ਇਹਨੂੰ ਅਪਣਾ ਸਕਦਾ ਹੈ?
ਮੈਂ ਤਾਂ ਇਹ ਮੰਨਦਾ ਜੀ ਵੀ ਇਹ ਸਹਾਇਕ ਨਹੀਂ, ਇਹ ਤੁਸੀਂ ਇਹ ਲਾ ਲਓ ਵੀ ਸੈਕੰਡਰੀ ਨਹੀਂ, ਇਹ ਪ੍ਰਾਇਮਰੀ ਧੰਦਾ।
ਪ੍ਰਾਇਮਰੀ ਤੋਂ ਫਿਰ ਧੰਦਾ ਹੈ।
ਇਹ ਸੈਕੰਡਰੀ ਤਾਂ ਆਪਾਂ ਤਾਂ ਕਹੀਏ ਜੀ ਵੀ ਜੇ ਇਹਦਾ ਜ਼ਮੀਨ ਨਾਲੋਂ ਆਮਦਨ ਘੱਟ ਹੋਵੇ।
ਇਸ ਦੇ ਵਿੱਚ ਪਸ਼ੂ ਰੱਖਦੇ ਹੈ ਦੁੱਧ ਵਾਲੇ, ਕਿੰਨੀ ਕੁ ਆਮਦਨੀ ਹੋ ਜਾਂਦੀ ਹੈ ਇੱਕ?
ਦੇਖੋ ਜੀ, ਲਮਸਮ ਤਕਰੀਬਨ 70 ਰੁਪਏ ਕਿਲੋ ਦੁੱਧ ਵਿਕਦਾ ਜੀ ਪਿੰਡ ਦੇ ਵਿੱਚ ਬੈਠਿਆਂ ਦਾ, ਫੈਟ ਦੇ ਹਿਸਾਬ ਨਾਲ। ਤੇ ਆਪਣੇ ਦੁੱਧ ਦੀ ਐਵਰੇਜ ਵੀ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਐਵਰੇਜ, ਬਹੁਤ ਜ਼ਿਆਦਾ ਵਧੀਆ ਐਵਰੇਜ ਦੇ ਨਾਲ ਵਧੀਆ ਆਮਦਨ ਦਾ ਸੋਰਸ ਹੈ ਜੀ।
ਸਾਲ 'ਚ ਕਿੰਨੇ ਕੁ, ਸਿਰਫ ਕਣਕ ਝੋਨੇ 'ਚ ਲੋਕਾਂ ਨੂੰ ਕਹਿ ਦਿੰਦੇ ਸਾਡੇ ਜੀ ਨੁਕਸਾਨ ਹੋ ਗਿਆ ਜੀ, ਗੜੇ ਪੈ ਗਏ, ਉਹ ਹੋ ਗਿਆ, ਤੇ ਇਸ ਦੇ ਵਿੱਚ ਆਮਦਨੀ ਸਾਲ 'ਚ ਕਿੰਨੀ ਕੁ ਹੋ ਜਾਂਦੀ ਹੈ?
ਅਸੀਂ ਨਾ ਜੀ 31-32 ਕਿੱਲਿਆਂ ਦੀ ਖੇਤੀ ਕਰਦੇ ਹਾਂ ਜੀ। ਓਨੇ ਕੁ ਖੇਤੀ ਦੇ ਵਿੱਚ ਹੁੰਦੇ ਆ, ਓਨੇ ਹੀ ਇੱਧਰੋਂ ਹੋ ਜਾਂਦੇ ਆ। ਮਾਲਕ ਦੀ ਮਿਹਰ ਨਾਲ ਸਾਡਾ ਇਹ ਮੰਨ ਲਓ ਤੁਸੀਂ ਸੈਕੰਡਰੀ ਨਹੀਂ, ਇਹ ਪ੍ਰਾਇਮਰੀ ਧੰਦਾ ਹੀ ਹੈ।
ਪ੍ਰਾਇਮਰੀ ਤੇ ਆਪਣਾ, ਠੀਕ ਹੈ। ਹੋਰਾਂ ਨੂੰ ਕੀ ਕਹੋਗੇ ਜਿਹੜੇ ਤੁਸੀਂ ਹੋਰ ਨੌਜਵਾਨ?
ਮਿਹਨਤ ਕਰੋ ਜੀ, ਤਗੜੇ ਹੋ ਕੇ, ਜਿਹੜੇ ਕੋਈ ਜਾਂ ਜਿਨ੍ਹਾਂ ਦੇ ਕੋਲੇ ਵਧੀਆ ਜਾਨਵਰ ਆ, ਮੁਕਾਬਲੇ ਦੇ ਵਿੱਚ ਜਾਨਵਰ ਲੈ ਕੇ ਆਓ, ਤੁਹਾਨੂੰ ਪਛਾਣ ਵੀ ਬਣੂਗੀ, ਤੁਹਾਡੇ ਜਾਨਵਰਾਂ ਦੀ ਕੀਮਤ ਵੀ ਪਊਗੀ।
ਕਿੱਥੋਂ ਕਿੱਥੋਂ ਉੱਥੇ ਆਏ ਸੀ ਲੋਕੀ ਜਿਹੜੇ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਵਾਸਤੇ?
ਆਲ ਇੰਡੀਆ ਦੇ ਜਾਨਵਰ ਆਏ ਸੀਗੇ ਜੀ। ਆਲ ਇੰਡੀਆ ਦੇ ਵਿੱਚੋਂ ਜਿਹੜੇ ਮੱਝਾਂ ਦੇ ਚੰਗੇ ਚੰਗੇ ਬਰੀਡਰ ਆ ਜੀ, ਬਹੁਤ ਜ਼ਿਆਦਾ ਚੰਗੇ ਚੰਗੇ ਜਿਨ੍ਹਾਂ ਕੋਲੇ ਜਾਨਵਰ ਆ, ਸਾਰੇ ਚੰਗੇ ਜਾਨਵਰ ਆਏ ਸੀਗੇ।
ਹਰਿਆਣਾ, ਯੂਪੀ, ਦਿੱਲੀ?
ਹਰਿਆਣਾ, ਯੂਪੀ ਤੋਂ ਸਾਰੇ ਹੈਦਰਾਬਾਦ ਤੱਕ ਦੇ ਪਸ਼ੂ ਪਾਲਕ ਆਏ ਸੀਗੇ ਜੀ। ਜਿਹੜੇ ਕੋਈ ਗਾਵਾਂ ਦਾ ਵੀ ਮੁਕਾਬਲਾ ਸੀ, ਗਾਵਾਂ ਲੈ ਕੇ ਵੀ ਹਰਿਆਣਾ ਪੰਜਾਬ ਚੋਂ ਜਾਨਵਰ ਆਏ ਸਾਰੇ।
ਗਾਵਾਂ 'ਚ ਵੀ ਕੋਈ ਆਇਆ, ਤੁਹਾਡੇ ਨੋਟਿਸ 'ਚ ਹੋਵੇ, ਕੋਈ ਆਇਆ ਹੋਵੇ?
ਆਪਣੇ ਜਿਹੜੇ ਨਿੱਜੀ ਬੰਦੇ ਸੀਗੇ ਜੀ, ਉਹ ਤਕਰੀਬਨ ਸਾਰਿਆਂ ਨੇ ਮੱਲਾਂ ਮਾਰੀਆਂ ਜੀ।
ਸਭ ਨੇ ਮਾਰੀਆਂ?
ਹਾਂਜੀ।
ਐਤਕੀ ਪਿਛਲੀ ਵਾਰ ਤੁਹਾਡਾ ਇੱਕ ਹੋਰ ਸਾਥੀ ਵੀ ਥਾ, ਤੁਸੀਂ ਮਾਲਵੇ ਦੇ ਸੀ, ਉਹ ਐਤਕੀ ਵੀ ਨਾਲ ਸੀ ਉਹ ਮਾਝੇ?
ਆ ਮਾਝੇ ਵਾਲੇ ਐਤਕੀਂ ਵੀ ਨਾਲ ਸੀਗੇ ਜੀ, ਉਹਨਾਂ ਦਾ ਵੀਰਾਂ ਦਾ ਵੀ ਦੂਜਾ ਨੰਬਰ ਇਸ ਵਾਰ ਆਇਆ ਜੀ।
ਜੀ।
ਇਸ ਵਾਰ ਸਾਡਾ ਟੀਮ ਦਾ ਦੂਜਾ ਨੰਬਰ ਰਿਹਾ ਜੀ, ਓਵਰਆਲ ਟੀਮ ਦਾ ਜੀ।
ਠੀਕ ਹੈ। ਤੁਸੀਂ ਪਸ਼ੂਆਂ ਨਾਲ ਪਿਆਰ ਕਰਦੇ ਹੋ ਔਰ ਤੁਹਾਡਾ ਨਾਮ ਵੀ ਦੁਨੀਆ ਦੇ ਵਿੱਚ ਪਸ਼ੂਆਂ ਦੇ ਵੱਲੋਂ ਪਹਿਚਾਣ ਮਿਲੀ ਹੈ। ਵਾਹਿਗੁਰੂ ਦੀ ਕਿਰਪਾ ਹੋਈ ਹੈ ਤੁਹਾਡੇ ਤੇ। ਇੱਕ ਸਿੱਖ ਗੁਰਮਰਿਆਦਾ ਤੇ ਰਹਿ ਕੇ ਇਨ ਪਸ਼ੂਆਂ ਨਾਲ ਜਿਹੜਾ ਪਿਆਰ ਕਰ ਰਿਹਾ ਹੈ ਔਰ ਜਿਹੜਾ ਇਨਾਮ ਤੁਸੀਂ ਲੈ ਕੇ ਆਏ ਹੋ ਇਸ ਵਾਰ ਆਲ ਇੰਡੀਆ PDF ਜਿਹੜੇ ਦੁੱਧ ਮੁਕਾਬਲੇ ਹੋਏ ਹੈ, ਕੀ ਕਹੋਗੇ?
ਇਹ ਜੀ, ਇਹ ਜਾਨਵਰ ਆ ਨਾ ਜੀ, ਇਹ ਜਾਨਵਰਾਂ ਦਾ ਮਹਾਂਪੁਰਸ਼ਾਂ ਨੇ ਕਿਰਪਾ ਕਰਕੇ ਬੜਾ ਪ੍ਰੇਮ ਬਖਸ਼ਿਆ ਜੀ। ਇਹ ਗੁਰਵਾਲੀ ਤੋਂ ਸਤਪੁਰਸ਼ ਆ ਜੀ, ਮਹਾਂਪੁਰਸ਼ਾਂ ਨੇ ਆਪ ਕਿਰਪਾ ਕਰਕੇ ਇਹ ਜਾਨਵਰ ਬਖਸ਼ੇ ਆ ਜੀ। ਮੈਂ ਪਹਿਲਾਂ ਮੁਕਾਬਲਾ ਬੜੇ ਲੜੇ ਜੀ, ਜਿਨ੍ਹਾਂ ਚੋਂ ਮੈਂ ਖਾਲੀ ਹੱਥ ਆਇਆ। ਮਹਾਂਪੁਰਸ਼ਾਂ ਨੇ ਆਪ ਮਿਹਰ ਦੀ ਨਿਗਾਹ ਕਰਕੇ ਆਪ ਇਹ ਜਾਨਵਰ ਬਖਸ਼ੇ ਜੀ। ਪਹਿਲਾਂ ਭਾਗ ਮੱਝ ਦਿੱਤੀ, ਉਹ ਵੀ ਬਾਬਾ ਜੀ ਨੇ ਆਪ ਦਿੱਤੀ ਜੀ। ਇਹ ਪਿਆਰੀ ਜਿੱਤ ਕੇ ਆਈ ਹੈ ਜੀ, ਇਹ ਵੀ ਮਹਾਂਪੁਰਸ਼ਾਂ ਨੇ ਆਪ ਦਿੱਤੀ ਜੀ। ਇਹ ਮਹਾਂਪੁਰਸ਼ਾਂ ਦੇ ਘਰ ਦੀਆਂ ਮੱਝਾਂ ਜੀ, ਉਹਨਾਂ ਨੇ ਆਪ ਬਖਸ਼ੀਆਂ ਜੀ।
ਕੀ ਕੀ ਨਾਮ ਨਾਲ ਪੁਕਾਰਦੇ ਹੋ, ਤੁਹਾਨੂੰ ਕਿਵੇਂ ਫੀਲ ਹੁੰਦਾ ਜਿਸ ਟਾਈਮ ਤੁਸੀਂ ਆਵਾਜ਼ਾਂ ਲਾਉਂਦੇ ਹੋ?
ਇਹ ਜੀ ਜਾਨਵਰ ਬੜੇ ਸਮਝ ਵਾਲੇ ਆ ਜੀ, ਇਹ ਬੜਾ ਪ੍ਰੇਮ ਵਾਲੇ ਜਾਨਵਰ ਆ ਜੀ। ਇਹਨਾਂ ਨੂੰ ਦੂਰੋਂ ਆਵਾਜ਼ ਮਾਰੀਏ ਤੇ ਦੂਰੋਂ ਆਵਾਜ਼ ਮਾਰ ਕੇ ਆਪਣਾ ਨਾਮ ਨੂੰ ਸਮਝ ਲੈਂਦੇ।
ਕੀ ਕੀ ਨਾਮ ਰੱਖੇ ਇਹਨਾਂ ਦੇ?
ਇਹਦਾ ਨਾਮ ਪਿਆਰੀ ਆ ਜੀ, ਜਿਹੜੀ ਪਿਛਲੇ ਸਾਲ 2024 ਦਾ ਮੁਕਾਬਲਾ ਜਿੱਤੀ ਸੀ, ਉਹ ਭਾਗ ਹੈ ਜੀ। ਤੇ ਉਹਨੇ ਕਰਮਾਂ ਵਾਲੀਆਂ ਨੇ ਭਾਗ ਵੀ ਬੜੇ ਲਾਏ, ਬੜੀ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ ਜੀ। ਜਿੱਥੇ ਜੀ ਹੋਰ ਬੜੇ ਵੀਰਾਂ ਨੇ ਸਾਥ ਦਿੱਤਾ, ਇਹ ਸੰਜਨ ਇੱਕ ਫੀਡ ਦੀ ਕੰਪਨੀ ਹੈ ਜੀ, ਉਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਜੀ, ਬੜਾ ਸਾਥ ਦਿੱਤਾ ਗਾਹੇ ਬਗਾਹੇ ਜਿੱਥੇ ਉਹਨਾਂ ਦੀ ਜ਼ਰੂਰਤ ਪੈਂਦੀ ਰਹੀ, ਕਿਉਂਕਿ ਇਹ ਜਿਹੜਾ ਫੀਡ ਫੋਡਰ ਹੈ, ਇਹ ਇੱਕ ਡੇਅਰੀ ਫਾਰਮਿੰਗ ਦਾ ਇੱਕ ਮੁੱਖ ਹਿੱਸਾ ਹੈ, ਇਹ ਮੁੱਖ ਅੰਗ ਹੈ।
ਇਸ ਵਾਰ ਮੁਕਾਬਲੇ ਕਿੱਥੇ ਹੋਏ ਪੰਜਾਬ ਸਿੰਘ ਜੀ ਇਹ?
ਇਹ PDFA Jagraon ਹੀ ਹੋਏ ਜੀ। PDFA Jagraon ਦੇ ਵਿੱਚ ਦੋ ਮੁਕਾਬਲੇ ਹੁੰਦੇ ਆ ਜੀ, ਇੱਕ ਵੱਡਾ ਮੇਲਾ ਤੇ ਇੱਕ ਕੱਲਾ ਮਿਲਕਿੰਗ ਦਾ ਮੇਲਾ। ਇਹ ਕੱਲਾ ਮਿਲਕਿੰਗ ਦੇ ਮੇਲੇ ਦੇ ਵਿੱਚ ਆਪਣੀ ਮੱਝ ਨੇ ਤਕਰੀਬਨ 27 ਕਿਲੋ ਦੁੱਧ ਦੇ ਕੇ ਕੁਝ ਗ੍ਰਾਮ ਘੱਟ ਇਹ ਦੂਜਾ ਸਥਾਨ ਪ੍ਰਾਪਤ ਕੀਤਾ ਜੀ।
ਕਿੱਥੋਂ ਕਿੱਥੋਂ ਉੱਥੇ ਦੁੱਧ ਉਤਪਾਦਕ ਆਏ ਸੀ?
ਆਲ ਇੰਡੀਆ ਦੇ ਵਿੱਚੋਂ ਜੀ, ਆਲ ਇੰਡੀਆ ਦਾ ਮੁਕਾਬਲਾ ਸੀਗਾ ਜੀ ਇਹ।
ਕੋਈ ਸ਼ਹਿਰਾਂ ਕੇ ਨਾਮ ਕੋਈ ਮੁਕੱਦਮੇ ਸੁਣੇ ਹੋ?
ਇਹ ਜੀ ਮੰਨ ਲਓ ਜਿਹੜੇ ਚੰਗੇ ਚੰਗੇ ਬਰੀਡਰ ਆ ਜੀ ਹਰਿਆਣਾ ਪੰਜਾਬ ਦੇ, ਜਿਹੜੇ ਮੁੱਖ ਮੱਝਾਂ ਦੇ ਨਾਮਵਰ ਨਾਮ ਆ ਜੀ, ਉਹ ਸਾਰੇ ਆਏ ਹੋਏ ਸੀਗੇ ਜੀ।
ਅੱਜ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਹੈ ਤੁਹਾਡਾ?
ਮਿਹਨਤ ਕਰੋ ਜੀ, ਸੱਚੇ ਪਾਤਸ਼ਾਹ ਮਿਹਨਤ ਨੂੰ ਭਾਗ ਲਾਉਂਦੇ ਆ ਜੀ, ਕਿਰਪਾ ਕਰਕੇ ਆਪ ਹੀ ਦਾਤਾ ਗਰੀਬ ਨਵਾਜ ਦਾਤਾਂ ਬਖਸ਼ਦਾ ਜੀ।
ਜਿਵੇਂ ਕਣਕ ਝੋਨੇ ਨੂੰ ਦੂਜੇ, ਇਸ ਨੂੰ ਕਿਵੇਂ ਦਾ ਧੰਦਾ ਮੰਨਣਾ ਚਾਹੀਦਾ ਤੁਹਾਡੇ ਮੁਤਾਬਿਕ?
ਇਹ ਲੋਕਾਂ ਮੁਤਾਬਕ ਤਾਂ ਲੋਕ ਤਾਂ ਇਹਨੂੰ ਸੈਕੰਡਰੀ ਧੰਦਾ ਕਹਿੰਦੇ ਆ ਜੀ, ਵੀ ਸਹਾਇਕ ਧੰਦਾ, ਪਰ ਮੈਂ ਕਹਿੰਦਾ ਜੀ ਇਹ ਪ੍ਰਾਇਮਰੀ ਧੰਦਾ। ਓਨੀ ਕੁ ਖੇਤੀ ਦੇ ਵਿੱਚੋਂ ਆਮਦਨ ਆ ਜੀ, ਓਨੀ ਅਸੀਂ ਜਾਨਵਰਾਂ ਦੇ ਵਿੱਚੋਂ ਕਰ ਲੈਂਦੇ ਮਾਲਕ ਦੀ ਮਿਹਰ ਨਾਲ ਸੱਚੇ ਪਾਤਸ਼ਾਹ।
ਪਸ਼ੂਆਂ ਦੀ ਸੇਵਾ ਕਰਦੇ ਹੋ ਤਾਂ ਕਿੰਨਾ ਕੁ ਮਨ ਨੂੰ ਤੁਹਾਨੂੰ ਲੱਗਦਾ ਜੀ?
ਬਹੁਤ ਜ਼ਿਆਦਾ ਸਕੂਨ ਵਾਲਾ ਧੰਦਾ ਹੈ ਜੀ ਇਹ। ਮੰਨ ਲਓ ਸਭ ਤੋਂ ਜ਼ਿਆਦਾ ਮਨ ਦੀ ਸ਼ਾਂਤੀ ਵੱਡੀ ਗੱਲ ਹੈ ਤੇ ਬੜਾ ਜ਼ਿਆਦਾ ਸਕੂਨ ਦਾ ਧੰਦਾ ਜੀ ਇਹ।
ਕਿੰਨੇ ਕੁ ਲੋਕ ਤੁਸੀਂ ਰੁਜ਼ਗਾਰ ਵੀ ਦੇ ਰਹੇ ਹੋਵੋਗੇ ਇਹਦੇ ਨਾਲ, ਤੁਸੀਂ ਇਸ ਕਿੱਤੇ ਨਾਲ ਜੁੜੇ ਹੋ, ਔਰ ਜਿਸ ਤਰ੍ਹਾਂ ਯੂਪੀ ਬਿਹਾਰ ਤੋਂ ਆ ਕੇ ਤੁਹਾਡੇ ਕੋਲ ਕੰਮ ਕਰਨ ਵਾਲੇ ਵੀ ਹੋਣੇ?
ਇਹ ਵੀਰੇ ਆ ਜੀ, ਮੰਨ ਲਓ ਅਸਲ ਮਾਲਕ ਤਾਂ ਇਹੀ ਹੈ ਜੀ, ਇਹ ਕੇਅਰ ਟੇਕਰ, ਇਹ ਮੁਲਾਜ਼ਮ ਮੇਰੇ ਕੋਲੇ ਆ ਜੀ। ਇਹਨਾਂ ਨੂੰ ਜਿਵੇਂ ਵੀ ਜ਼ਰੂਰਤ ਪੈਂਦੀ ਹੈ, ਕਦੇ ਵੱਧ ਵੀ ਰੱਖ ਲੈਂਦੇ ਆ, ਕਦੇ ਘੱਟ ਵੀ ਜਾਂਦੇ ਆ ਵਿੱਚੋਂ ਜੀ। ਇਹ ਆਉਂਦੇ ਰਹਿੰਦੇ ਆ ਵਾਰੀ ਨਾਲ ਜੀ। ਇਹ ਮੁੰਡੇ ਬਹੁਤ ਜ਼ਿਆਦਾ ਸੇਵਾ ਕਰਕੇ ਸਾਂਭਦੇ ਆ ਜੀ ਆਪਣੇ ਪਰਿਵਾਰ ਵਾਂਗੂ ਜੀ।
ਜਿਹੜਾ ਸਰਦੀ ਗਰਮੀ, ਇਸਕਾ ਵੀ ਕੋਈ ਪਸ਼ੂਆਂ ਤੇ ਅਸਰ ਪੈਂਦਾ ਹੈ, ਠੰਡ ਦਾ, ਮੌਸਮ ਦਾ ਪਰਿਵਰਤਨ ਦਾ?
ਦੇਖੋ ਜੀ, ਪੈਂਦਾ ਹੀ ਆ ਜੇ ਆਪਾਂ ਸਮਝੀਏ ਤਾਂ, ਜੇ ਆਪਾਂ ਨਾ ਸਮਝੀਏ ਤਾਂ ਫਿਰ ਕੁਝ ਵੀ ਨਹੀਂ। ਜਿਵੇਂ ਤੁਸੀਂ ਦੇਖ ਲਓ ਵੀ ਸਰਦੀ ਆ, ਹੁਣ ਮੱਝ ਨੂੰ ਢੱਕ ਕੇ ਰੱਖਿਆ ਹੋਇਆ ਜੀ, ਆਪਣੇ ਵਾਂਗੂ ਸਮਝਦੇ ਆ, ਜਿਵੇਂ ਆਪਾਂ ਕੱਪੜੇ ਪਾਉਂਦੇ ਆ, ਐਵੇਂ ਮੱਝ ਨੂੰ ਢੱਕ ਕੇ ਰੱਖਿਆ ਹੋਇਆ ਜੀ ਹੁਣ।
ਤਾਂ ਹੀ ਮੰਨ ਲਓ ਜਿੰਨੀ ਕੇਅਰ ਕਰੋਗੇ ਉਨਾ ਹੀ ਤੁਹਾਨੂੰ।